ਜੀ, ਕਿਸਾਨ ਹੱਟ ਪਾਤੜਾਂ ਤੋਹਫਾ ਲੈ ਕੇ ਆਇਆ ਤੁਹਾਡੇ ਵਾਸਤੇ, ਉਹ ਵੀ ਬੂਟਾਂ ਦੇ ਵਿੱਚ। ਹਾਂਜੀ ਬਾਈ ਜੀ, ਬੂਟ ਬਾਰੇ ਦੱਸੋ ਪਹਿਲਾਂ।
ਤੁਹਾਨੂੰ ਚੈੱਕ ਕਰਾਉਣੇ ਆ ਜੀ ਸ਼ੂਜ਼ ਦੀ ਕੁਆਲਿਟੀ।
ਹਾਂਜੀ।
ਪ੍ਰੀਮੀਅਮ ਕੁਆਲਿਟੀ ਰਹਿਣ ਵਾਲੀ ਆ, ਰਨਰ ਦਾ ਬ੍ਰਾਂਡ ਰਹਿਣ ਵਾਲਾ।
ਹਾਂਜੀ।
ਮਾਰਕੀਟ ਰੇਟ ਵੀ ਸੁਣ ਲਓ, 1400 ਤੋਂ ਲੈ ਕੇ 1500।
ਹਾਂਜੀ। ਇਹ ਬੂਟ?
ਤੇ ਹਾਂਜੀ, ਕਿਸਾਨ ਹੱਟ ਪਾਤੜਾਂ ਦਾ ਰੇਟ ਰਹਿਣ ਵਾਲਾ ਫੁੱਲ ਚੈਲੰਜਿੰਗ।
ਧਮਾਕਾ ਕਰ ਦੋ, ਧਮਾਕਾ।
ਫੁੱਲ ਧਮਾਕਾ ਰੇਟ ਓਨਲੀ 900 ਰੁਪਏ ਜੀ।
ਪੱਕੀ ਗੱਲ ਆ ਬਾਈ?
ਪੱਕੀ ਗੱਲ, ਜਿੰਨਾ ਮਰਜ਼ੀ ਸਟਾਕ 6 ਤੋਂ ਲੈ ਕੇ 10 ਨੰਬਰ ਤੱਕ।
ਲੋ ਜੀ ਬਾਈ ਜੀ, ਕੁਆਲਿਟੀ ਚੈੱਕ ਕਰ ਲਓ ਇੱਕ ਵਾਰ ਬੂਟ ਦੀ। ਬਾਜ਼ਾਰ ਦੇ ਅੰਦਰ ਇਹੀ ਬੂਟ 1400, 1500, 1800 ਰੁਪਏ ਤੱਕ ਵਿਕ ਰਿਹਾ ਮਤਲਬ ਕਿ, ਤੇ ਕਿਸਾਨ ਹੱਟ ਪਾਤੜਾਂ ਤੇ ਮਿਲੂਗਾ ਓਨਲੀ 900 ਰੁਪਏ ਦਾ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਬਾਈ ਨਾਲ ਕੰਟੈਕਟ ਕਰ ਲਓ। ਇਸ ਤੋਂ ਬਾਅਦ ਹੋਰ ਧਮਾਕੇ।
ਇਸ ਤੋਂ ਬਾਅਦ ਚੋਂ ਇੱਕ ਆਫਰ ਹੋਰ ਤੁਹਾਨੂੰ ਦੇਣ ਲੱਗੇ ਆ।
ਹਾਂਜੀ ਹਾਂਜੀ।
1250, 1400 ਰੁਪਏ ਦੀ ਰੇਂਜ ਵਾਲਾ ਸ਼ੂਜ਼ ਜੀ।
ਹਾਂਜੀ।
ਇਹ ਵੀ ਤੁਹਾਨੂੰ ਦਵਾਂਗੇ ਸਿਰਫ 850 ਰੁਪਏ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਬ੍ਰਾਂਡ ਚੈੱਕ ਕਰ ਲਓ, ਚੈੱਕ ਕਰੋ ਜੀ। ਬ੍ਰਾਂਡ ਰਹਿਣ ਵਾਲੇ ਨੇ ਏ ਕਲਾਸ ਪ੍ਰੀਮੀਅਮ ਕੁਆਲਿਟੀਆਂ।
ਕੁਆਲਿਟੀ ਚੈੱਕ ਕਰ ਲਓ। ਹਾਂਜੀ।
ਰੇਟ ਰਹਿਣ ਵਾਲਾ 850। ਜਿਹੜਾ ਪੇਜ ਨੂੰ ਆਪਣੇ ਨੂੰ ਫੋਲੋ ਕਰੂਗਾ, ਵੀਡੀਓ ਨੂੰ ਸ਼ੇਅਰ ਕਰੂਗਾ।
ਹਾਂਜੀ। ਠੀਕ ਹੈ, ਇਸ ਤੋਂ ਬਾਅਦ ਬੈਲੀਆਂ 'ਚ ਕੀ ਆਫਰ ਹੈ ਬਾਈ ਜੀ?
ਬੈਲੀਆਂ ਦੇ ਵਿੱਚ ਵੀ ਘੈਂਟ ਘੈਂਟ ਆਫਰਾਂ ਦਵਾਂਗੇ ਆਪਾਂ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਚੈੱਕ ਕਰੋ ਬਿੱਗ ਬੂਮ ਦੀ ਜੁੱਤੀ ਜੀ।
ਹਾਂਜੀ।
ਚੈੱਕ ਕਰੋ ਆਪਣੇ ਪੰਜਾਬੀ ਵੀਰਾਂ ਦੀ ਫੇਵਰੇਟ ਜੁੱਤੀ ਜੀ, ਕੁਆਲਿਟੀ ਸਾਰੀ ਪ੍ਰੀਮੀਅਮ ਰਹਿਣ ਵਾਲੀ ਆ।
ਪਿਓਰ ਲੈਦਰ 'ਚ।
ਪਿਓਰ ਲੈਦਰ ਦੀ ਜੁੱਤੀ, ਮਾਰਕੀਟ ਰੇਟ 1250 ਤੋਂ ਲੈ ਕੇ 1300, ਆਪਣਾ ਰੇਟ ਰਹਿਣ ਵਾਲਾ ਜੀ 850।
850 ਰੁਪਇਆ।
ਹਾਂਜੀ।
ਇਸ ਤੋਂ ਬਾਅਦ ਹਾਂਜੀ।
ਤੇ ਮੇਨ ਗੱਲ ਇੱਕ ਹੋਰ, ਇਹਦੇ ਵਿੱਚ ਸਾਈਜ਼ ਮਿਲਣਗੇ ਤੁਹਾਨੂੰ 6 ਤੋਂ ਲੈ ਕੇ 13 ਜੀ।
ਠੀਕ ਹੈ ਜੀ।
13 ਸਾਈਜ਼ ਵੀ ਮਿਲੂਗਾ ਜੀ। ਇਸ ਤੋਂ ਬਾਅਦ ਚ ਹੁਣ ਆ ਗਈਆਂ ਬੈਲੀਆਂ।
ਹਾਂਜੀ।
ਇਹ ਵੀ ਤੁਸੀਂ ਡਿਜ਼ਾਈਨ ਚੈੱਕ ਕਰੋ, ਇਹਨਾਂ ਦੇ ਵਿੱਚ ਵੀ ਆਪਾਂ ਘੈਂਟ ਆਫਰ ਦੇਣਾ, ਚੈੱਕ ਕਰੀ ਚੱਲੋ।
ਵੀਰੇ, ਧਮਾਕਾ ਕਰਦੇ ਬੈਲੀਆਂ ਦਾ।
ਮੈਂ ਕਹਿੰਦਾ ਵੀਰੇ ਘੈਂਟ ਵੀਰਾਂ ਨੂੰ।
ਦਵਾਂਗੇ ਸਾਰੇ। ਹਾਂਜੀ।
ਚੈੱਕ ਕਰੋ, ਰੇਟ ਰਹਿਣ ਵਾਲਾ ਜੀ 850 ਰੁਪਏ ਵਾਲੀ ਜੁੱਤੀ ਦਾ ਜੀ 490 ਰੁਪਏ।
ਹਾਂਜੀ। ਲੋ ਜੀ, ਪੱਕੀ ਗੱਲ ਹੈ?
ਹਾਂਜੀ ਹਾਂਜੀ ਹਾਂਜੀ, ਪੱਕੀ ਗੱਲ।
ਲਓ ਜੀ, ਕਿਸਾਨ ਹੱਟ ਪਾਤੜਾਂ ਖੜੇ ਆ ਨਰਵਾਣੇ ਰੋਡ ਤੇ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਬਾਈ ਕੋਲੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਦੇਖ ਲਓ, ਆਫਰ ਲਵਾਤੇ ਤੁਹਾਡੇ ਵਾਸਤੇ ਤਕੜੇ ਤਕੜੇ। ਕਿਸਾਨ ਹੱਟ ਪਾਤੜਾਂ।